ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ ਵੀਡੀਓ ਦੇ ਵਿੱਚ। ਤੇ ਲਗਾਤਾਰ ਦਰਸ਼ਕ ਵੀਰ, ਮੇਨ ਤੌਰ ਤੇ ਕਿਸਾਨਾਂ ਦੇ ਸਾਨੂੰ ਸਵਾਲ ਆ ਰਹੇ ਸਨ ਕਿ ਵੀਰ ਜੀ ਦੱਸੋ ਕਿ ਅਗਲਾ ਮੀਂਹ ਦਾ ਸਿਸਟਮ ਕਦੋਂ ਆਵੇਗਾ, ਕੀ ਹਾਲਾਤ ਹੋਣਗੇ। ਤਾਂ ਸਕਰੀਨ ਦੇ ਉੱਪਰ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਸਿਸਟਮ ਤਾਂ ਆ ਪਹੁੰਚ ਰਿਹਾ ਤੇ ਦੂਜਾ ਸਿਸਟਮ ਜਿਹੜਾ ਹੈ ਉਹ ਵੀ ਠੀਕ ਠਾਕ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਕਿਹੜੇ ਦਿਨ ਮੀਂਹ ਹੈ, ਕਿਹੜੇ ਇਲਾਕੇ 'ਚ ਮੀਂਹ ਹੈ, ਕੀ ਹਾਲਾਤ ਹੋਣਗੇ, ਕਿਵੇਂ ਦਾ ਸਿਸਟਮ ਬਣੇਗਾ, ਸਾਰੀ ਜਾਣਕਾਰੀ ਇਸ ਵੀਡੀਓ 'ਚ ਸਾਂਝੀ ਕਰਾਂਗੇ। ਦੋ ਹਲਕੇ ਦਰਮਿਆਨੇ ਮੀਂਹ ਆ ਰਿਹਾ ਜੀ, 25 ਤਰੀਕ ਤੱਕ ਦੀ ਆਪਾਂ ਅਪਡੇਟ ਸਾਂਝੀ ਕਰਾਂਗੇ, ਯਾਨੀ ਕਿ 13 ਤਰੀਕ ਤੋਂ ਲੈ ਕੇ 25 ਤਰੀਕ, ਯਾਨੀ ਕਿ 2 ਹਫ਼ਤਿਆਂ ਦੇ ਵਿਚਕਾਰ ਕਿਵੇਂ ਦੇ ਹਾਲਾਤ ਬਣਨਗੇ। ਕਿਆ ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ, ਕਣਕ ਨੂੰ ਪਾਣੀ ਲਾਇਆ ਜਾਵੇ ਜਾਂ ਰੋਕਿਆ ਜਾਵੇ, ਪਾਣੀ ਅਗਰ ਲਗਾਉਣਾ ਹੈ ਤਾਂ ਕਿਆ ਕਿਆ ਧਿਆਨ ਰੱਖਣੇ ਪੈਣਗੇ ਕਿਸਾਨਾਂ ਦੇ ਲਈ, ਸਾਰੀ ਜਾਣਕਾਰੀ ਇਸ ਵੀਡੀਓ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, Facebook page ਤੇ ਨਵੇਂ ਹੋ ਤਾਂ ਫੋਲੋ ਕਰੋ, ਤਾਂ ਕਿ ਕੋਈ ਵੀ ਅਪਡੇਟ ਤੁਹਾਡੇ ਕੋਲੋਂ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ। ਗੱਲ ਕਰੀਏ ਸਭ ਤੋਂ ਪਹਿਲਾਂ 13 ਤਰੀਕ ਦੇ ਮੌਸਮ ਦੇ ਹਾਲਾਤਾਂ ਦੀ। 13 ਤਰੀਕ ਨੂੰ ਮੌਸਮ ਠੀਕ ਹੈ ਜੀ, ਚੰਗੀ ਕੋਈ ਅਪਡੇਟ ਆਪਾਂ ਕਹਿ ਲਈਏ ਮੀਂਹ ਦੀ ਖਬਰ ਨਹੀਂ ਹੈ। 14, 15, 16, 17 ਤਰੀਕ ਤੱਕ ਮੌਸਮ ਬਹੁਤ ਵਧੀਆ ਬਣਦਾ ਹੋਇਆ ਨਜ਼ਰ ਆ ਰਿਹਾ। ਤੇ 17 ਤਰੀਕ ਦੀ ਅਗਰ ਗੱਲ ਕਰੀਏ ਤਾਂ ਹਲਕੀ ਦਰਮਿਆਨੀ ਜਿਹੜੀ ਹੈ ਇੱਕ ਪੱਛਮੀ ਸਿਸਟਮ ਦੀ ਤੁਹਾਨੂੰ ਕਾਰਵਾਈ ਪੈਂਦੀ ਨਜ਼ਰ ਆਵੇਗੀ ਪਾਕਿਸਤਾਨ ਵਾਲੇ ਪਾਸਿਓਂ। ਜਿਵੇਂ ਜਿਵੇਂ ਦਿਨ ਅੱਗੇ ਵਧੂਗਾ, 17 ਤਰੀਕ ਨੂੰ ਆਪਾਂ ਕਹਿ ਸਕਦੇ ਹਾਂ ਕਿ ਹੋ ਸਕਦਾ ਹੈ ਬਾਅਦ ਦੁਪਹਿਰ ਇੱਕ ਸਿਸਟਮ ਪੰਜਾਬ ਦੇ ਵਿੱਚ ਪਹੁੰਚੇ, ਜਿਹਦੇ ਨਾਲ ਕਿਣਮਣ ਕਣੀ ਦਾ ਮਾਹੌਲ ਬਣ ਸਕਦਾ। ਦੇਖ ਸਕਦੇ ਹੋ ਕਿ ਰਾਜਸਥਾਨ ਬਾਰਡਰ ਦੇ ਨੇੜੇ ਤੇੜੇ ਇੱਕ ਸਿਸਟਮ ਜਿਹੜਾ ਹੈ ਬਾਅਦ ਦੁਪਹਿਰ ਲਗਭਗ ਆਲਮੋਸਟ 3:30 ਜਾਂ 4 ਵਜੇ ਦੇ ਨੇੜੇ ਤੇੜੇ ਜਾਂ 5 ਵਜੇ ਦੇ ਨੇੜੇ ਤੇੜੇ ਪਹੁੰਚੂਗਾ, ਜਿਹਦੇ ਵਿੱਚ ਮਲੋਟ ਵਾਲਾ ਏਰੀਆ ਹੋ ਗਿਆ, ਫਾਜ਼ਿਲਕਾ, ਕੁਛ ਕੁ ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਉੱਧਰ ਸ਼੍ਰੀ ਗੰਗਾ ਨਗਰ ਤੋਂ ਟੋਹਾਣਾ ਹੋ ਗਿਆ, ਜਿਹੜਾ ਕਿ ਹਿਮਾਚਲ ਹਰਿਆਣਾ ਸਿਰਸੇ ਦਾ ਇਲਾਕਾ, ਉਹਦੇ ਵਿੱਚ ਕਿਣਮਣ ਕਣੀ ਦੀ ਉਮੀਦ ਜਿਹੜੀ ਉਹ ਬਾਅਦ ਦੁਪਹਿਰ ਬਣਦੀ ਹੋਈ ਸ਼ਾਮ ਤੱਕ ਨਜ਼ਰ ਆ ਸਕਦੀ ਹੈ ਤੇ ਪੰਜਾਬ ਦੇ ਵੱਖ-ਵੱਖ ਹਿੱਸੇ 'ਚ ਬੂੰਦਾਬਾਂਦੀ ਦੀ ਖਬਰਾਂ ਆ ਸਕਦੀਆਂ ਨੇ। 18 ਤਰੀਕ ਦੀ ਅਗਰ ਗੱਲ ਕਰੀਏ, ਇਹ ਸਿਸਟਮ ਫੇਰ ਪਾਕਿਸਤਾਨ ਵਾਲੇ ਪਾਸਿਓਂ ਰਾਜਸਥਾਨ, ਹਰਿਆਣਾ, ਪੰਜਾਬ ਦਾ ਬਾਰਡਰ ਇਲਾਕਾ ਜਿਹੜਾ ਕਿ ਰਾਜਸਥਾਨ ਅਤੇ ਹਰਿਆਣਾ ਟੱਚ ਕਰਦਾ ਹੈ, ਯਾਨੀ ਕਿ ਜਿਹਦੇ ਵਿੱਚ ਮਾਲਵਾ ਬੈਲਟ ਦੇ ਕੁਝ ਕੁ ਹਿੱਸੇ ਆ ਰਹੇ ਨੇ, ਉਹਨਾਂ ਨੂੰ ਟੱਚ ਕਰ ਸਕਦਾ ਤੇ ਹੋ ਸਕਦਾ ਕਿ ਸਵੇਰੇ ਸਵੇਰੇ ਜਾਂ ਮੈਕਸਿਮਮ ਦੁਪਹਿਰ ਤੱਕ ਸੈਂਟਰਲ ਪੰਜਾਬ ਤੱਕ ਵੀ ਪਹੁੰਚਵੇ, ਜਿਹਦੇ ਵਿੱਚ ਮੋਗੇ ਤੱਕ ਦੀ ਬੈਲਟ, ਲੁਧਿਆਣੇ ਤੱਕ ਦੀ, ਬਠਿੰਡੇ ਮਾਨਸੇ ਤੱਕ ਦੀ ਬੈਲਟ, ਜਿਹੜੀ ਕਿ ਮਲੋਟ ਤੋਂ ਸ਼ੁਰੂ ਹੋ ਕੇ ਆਪਾਂ ਕਹਿ ਲਈਏ ਕਿ ਪਾਕਿਸਤਾਨ ਵਾਲਾ ਇਲਾਕਾ ਤੇ ਥੱਲੇ ਰਾਜਸਥਾਨ ਵਾਲਾ ਇਲਾਕਾ, ਜਿਹੜਾ ਬਾਰਡਰ ਏਰੀਆ, ਇਹਨੂੰ ਇਹ ਕਵਰ ਕਰਦਾ ਹੋਇਆ ਨਜ਼ਰ ਆਵੇਗਾ। ਤੇ ਪੰਜਾਬ ਦੇ ਵੱਖ-ਵੱਖ ਹਿੱਸੇ 'ਚ ਬੂੰਦਾਬਾਂਦੀ ਸਾਨੂੰ 18 ਤਰੀਕ ਨੂੰ ਬਾਅਦ ਦੁਪਹਿਰ ਤੱਕ ਹੁੰਦੀ ਨਜ਼ਰ ਆ ਸਕਦੀ ਹੈ। ਇਹਦੇ ਵਿੱਚ ਦੁਆਬੇ ਵਿੱਚ ਉਮੀਦ ਘੱਟ ਹੈ, ਮਾਲਵੇ ਦੇ ਅਤੇ ਸੈਂਟਰਲ ਪੰਜਾਬ ਦੇ ਕੁਝ ਕੁ ਇਲਾਕਿਆਂ 'ਚ ਉਮੀਦ ਥੋੜ੍ਹੀ ਜਿਹੀ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਅਤੇ ਸ਼ਾਮ ਹੁੰਦੇ ਹੁੰਦੇ ਹਵਾ ਜਿਹੜੀ ਹੈ ਉਹ ਪੂਰਬ ਦੀ ਜਗ੍ਹਾ ਪੱਛਮੀ ਦਿਸ਼ਾ ਤੋਂ ਚੱਲਦੀ ਨਜ਼ਰ ਆਵੇਗੀ ਤੇ 19 ਤਰੀਕ ਤੱਕ ਜਿਹੜਾ ਮੌਸਮ ਹੈ ਇਹ ਸਵੇਰ ਤੱਕ ਕਲੀਅਰ ਹੁੰਦਾ ਬਹੁਤ ਸਾਰੇ ਇਲਾਕਿਆਂ 'ਚ ਨਜ਼ਰ ਆਵੇਗਾ। 17 ਤੋਂ ਲੈ ਕੇ 19 ਤਰੀਕ ਤੱਕ ਇੱਕ ਸਿਸਟਮ ਬਣਦਾ ਹੋਇਆ ਨਜ਼ਰ ਆ ਰਿਹਾ ਜੀ। ਅਜਿਹੇ ਦੇ ਵਿੱਚ ਦੇਖ ਸਕਦੇ ਹੋ ਕਿ 19 ਤਰੀਕ ਨੂੰ ਵੀ ਜਿਹੜਾ ਸਿਸਟਮ ਇਹ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚੋਂ ਸਾਫ਼ ਹੋ ਜਾਊਗਾ। 18 ਤਰੀਕ ਨੂੰ ਅਗਰ ਅਸੀਂ ਕਹੀਏ ਤਾਂ ਮੇਨ ਤੌਰ ਤੇ ਕਿਤੇ ਨਾ ਕਿਤੇ ਬਹੁਤ ਸਾਰੇ ਇਲਾਕੇ ਅਜਿਹੇ ਹੋਣਗੇ ਜਿਨ੍ਹਾਂ ਵਿੱਚ ਸਿਸਟਮ ਥੋੜ੍ਹਾ ਜਿਹਾ 18 ਤਰੀਕ ਨੂੰ ਜ਼ਿਆਦਾ ਬਣ ਸਕਦਾ, ਜਿਹਦੇ ਵਿੱਚ ਆਪਾਂ ਕਹਿ ਸਕਦੇ ਕਿ ਸ਼ਾਮ ਦੇ ਸਮੇਂ ਥੋੜ੍ਹੀ ਜਿਹੀ ਕਾਰਵਾਈ ਜਿਹੜੀ ਉਹ ਜ਼ਿਆਦਾ ਹੋ ਸਕਦੀ ਹੈ, ਠੀਕ ਹੈ ਜੀ। ਤੇ ਦਰਮਿਆਨੀ ਕਾਰਵਾਈ ਹੈ, ਤਗੜਾ ਕੋਈ ਸੁਭਾਅ ਨਹੀਂ ਹੈਗਾ ਸਿਸਟਮ ਦਾ। ਪਾਣੀ ਵਗੈਰਾ ਤੁਸੀਂ ਅਗਰ ਕਣਕ ਨੂੰ ਲਾਉਣਾ ਹੈ ਤਾਂ ਲਾ ਸਕਦੇ ਹੋ, ਠੀਕ ਹੈ ਜੀ। ਹਲਕੀ ਦਰਮਿਆਨੀ ਕਿਣਮਣ ਕਣੀ ਦੀ ਉਮੀਦ ਦੇਖੀ ਜਾ ਸਕਦੀ ਹੈ। 19 ਤੋਂ ਬਾਅਦ ਅਗਰ ਗੱਲ ਕਰੀਏ 20 ਦੀ, 21 ਦੀ, 22 ਤਰੀਕ ਤੱਕ ਦੀ, ਜਿਹੜੀ ਸਿਸਟਮ ਨੇ ਉਹ ਫੇਰ ਤੋਂ ਕਲੀਅਰ ਨੇ। 23 ਤਰੀਕ ਨੂੰ ਸਿਸਟਮ ਥੋੜ੍ਹਾ ਜਿਹਾ ਬਦਲਦਾ ਹੋਇਆ ਨਜ਼ਰ ਆਵੇਗਾ। ਸਵੇਰ ਤੋਂ ਹਲਚਲ ਇੱਕ ਪਾਕਿਸਤਾਨ ਵਾਲੇ ਪਾਸਿਓਂ ਨਜ਼ਰ ਆ ਰਹੀ ਹੈ, ਜਿਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਕਿਸੇ ਇਲਾਕੇ ਦੇ ਵਿੱਚ ਥੋੜ੍ਹੀ ਜਿਹੀ ਬੂੰਦਾਬਾਂਦੀ ਵੀ ਤਗੜੇ ਰੂਪ ਦੇ ਵਿੱਚ ਹੋ ਸਕਦੀ ਹੈ। 23 ਤਰੀਕ ਤੋਂ ਲੈ ਕੇ 25-26 ਤਰੀਕ ਤੱਕ ਦੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ। 23 ਤਰੀਕ ਸ਼ਾਮ ਤੋਂ ਕਿਤੇ ਨਾ ਕਿਤੇ ਐਕਟੀਵਿਟੀ ਸ਼ੁਰੂ ਹੋ ਸਕਦੀ ਹੈ ਪੰਜਾਬ ਦੇ ਵਿੱਚ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਪਾਕਿਸਤਾਨ ਵਾਲੇ ਪਾਸਿਓਂ ਇੱਕ ਸਿਸਟਮ ਬਣੂਗਾ ਜੀ। 23 ਤਰੀਕ ਸ਼ਾਮ ਤੋਂ ਲੈ ਕੇ 24 ਤਰੀਕ ਨੂੰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਿਤੇ ਕਿਤੇ ਬੂੰਦਾਬਾਂਦੀ ਹੋ ਸਕਦੀ ਹੈ, ਕਿਣਮਣ ਕਣੀ ਹੋ ਸਕਦੀ ਹੈ, ਠੀਕ ਹੈ ਜੀ। ਤੇ ਸਿਸਟਮ ਜਿਹੜਾ ਕੋਈ ਤਗੜਾ ਨਹੀਂ ਹੈਗਾ, ਪਰ ਹਾਂ ਕਿਤੇ ਨਾ ਕਿਤੇ ਅਜਿਹੀ ਕਾਰਵਾਈ ਹੋ ਸਕਦੀ ਹੈ ਜਿਹਦੇ ਨਾਲ ਬੂੰਦਾਬਾਂਦੀ, ਤੇਜ਼ ਹਨੇਰੀ। ਦੇਖ ਸਕਦੇ ਹੋ ਤੁਹਾਡੀ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ ਕਿ ਉੱਪਰੋਂ ਹਿਮਾਚਲ ਵੱਲੋਂ ਘੁੰਮ ਕੇ ਇੱਕ ਸਿਸਟਮ ਪੰਜਾਬ ਦੇ ਵੱਲ ਪਹੁੰਚਦਾ ਹੋਇਆ ਨਜ਼ਰ ਆ ਸਕਦਾ। 25 ਤਰੀਕ ਨੂੰ ਅਗਰ ਗੱਲ ਕਰੀਏ, 25 ਤਰੀਕ ਸਵੇਰ ਤੋਂ ਇੱਕ ਸਿਸਟਮ ਪੰਜਾਬ ਦੇ ਵਿੱਚ ਪਹੁੰਚੂਗਾ, ਜਿਹੜਾ ਕਿ ਪੂਰਬੀ ਸਿਸਟਮ ਹੋਵੇਗਾ, ਜਿਹੜਾ ਕਿ ਹਿਮਾਚਲ ਵੱਲੋਂ ਘੁੰਮ ਕੇ ਆਵੇਗਾ ਪੰਜਾਬ ਦੇ ਵਿੱਚ, ਜਿਹਦੇ ਨਾਲ ਬਹੁਤ ਸਾਰੇ ਇਲਾਕੇ ਅਜਿਹੇ ਹੋਣਗੇ ਜਿਨ੍ਹਾਂ ਵਿੱਚ ਕਿਣਮਣ ਕਣੀ ਜਾਂ ਕੋਈ ਛੋਟੇ-ਮੋਟੇ ਛਰਾਟੇਦਾਰ ਸਪੈਲ ਪੰਜਾਬ ਦੇ ਵਿੱਚ ਲੱਗਦੇ ਹੋਏ ਨਜ਼ਰ ਆਉਣਗੇ। ਇਹਦੇ ਵਿੱਚ ਦੁਆਬਾ, ਮਾਝਾ, ਮਾਲਵਾ, ਸੈਂਟਰਲ ਪੰਜਾਬ ਤਿੰਨਾਂ ਦੇ ਵਿੱਚ ਥੋੜ੍ਹੀ ਬਹੁਤੀ ਮਿਕਸ ਰੂਪ ਦੇ ਵਿੱਚ ਕਾਰਵਾਈ ਦੇਖਣ ਨੂੰ ਮਿਲੂਗੀ। ਦੇਖ ਸਕਦੇ ਹੋ ਕਿ ਪੂਰਬ ਦੀ ਹਵਾ ਵੀ ਚੱਲੂਗੀ, ਹਵਾ ਦੀ ਗਤੀ ਥੋੜ੍ਹੀ ਜਿਹੀ ਤੇਜ਼ ਹੋ ਸਕਦੀ ਹੈ, ਯਾਨੀ ਕਿ ਛਰਾਟੇਦਾਰ ਤੇਜ਼ ਮੀਂਹ ਪੰਜਾਬ ਦੇ ਵਿੱਚ ਪੈਂਦਾ ਨਜ਼ਰ ਆ ਸਕਦਾ ਹੈ। ਹੋ ਸਕਦਾ ਕਿ ਮਲੋਟ ਵਾਲਾ ਇਲਾਕਾ, ਫਾਜ਼ਿਲਕੇ ਵਾਲਾ ਇਲਾਕਾ ਜਾਂ ਅਬੋਹਰ ਵਾਲਾ ਇਲਾਕਾ, ਉਹਦੇ ਵਿੱਚ ਥੋੜ੍ਹੀ ਜਿਹੀ ਘੱਟ ਕਾਰਵਾਈ ਹੋਵੇ ਬਾਕੀ ਪੰਜਾਬ ਦੇ ਨਾਲੋਂ, ਕਿਉਂਕਿ ਉਹ ਜਿਹੜੀ ਹਵਾ ਇਹ ਪੂਰਬ ਪਾਸੇ ਚੱਲੂਗੀ। ਇਹ ਪੂਰਬੀ ਸਿਸਟਮ ਹੈ 25 ਤਰੀਕ ਵਾਲਾ ਜਿਹੜਾ 26 ਤਰੀਕ ਤੱਕ ਲੱਗਣ ਜਾ ਰਿਹਾ, ਠੀਕ ਹੈ ਜੀ। ਤੇ ਜਿਹੜਾ ਦੂਜਾ ਸਿਸਟਮ ਸੀਗਾ ਪਹਿਲਾਂ 16, 17, 18, 19 ਦੇ ਵਿੱਚ ਜਿਹੜਾ ਲੱਗੂਗਾ, ਉਹ ਪੱਛਮੀ ਸਿਸਟਮ ਹੈ। ਉਹਦੇ ਵਿੱਚ ਸਿਸਟਮ ਦੀ ਕਾਰਵਾਈ ਹੋਰ ਤਰੀਕੇ ਦੀ ਹੈ, ਇਹਦੇ ਵਿੱਚ ਹੋਰ ਤਰੀਕੇ ਦੀ ਹੈ। 25 ਤਰੀਕ ਨੂੰ ਥੋੜ੍ਹੀ ਜਿਹੀ ਤੇਜ਼ ਹਨੇਰੀ, ਤੇਜ਼ ਮੀਂਹ ਦੇਖਣ ਨੂੰ ਮਿਲ ਸਕਦਾ ਹੈ। 16, 17 ਤਰੀਕ ਵਾਲਾ ਸਿਸਟਮ ਕਮਜ਼ੋਰ ਹੈ, ਉਹਦੇ ਵਿੱਚ ਕੋਈ ਵੱਡੀ ਕਾਰਵਾਈ ਨਹੀਂ ਹੈ। ਉਸ ਕਰਕੇ ਤੁਹਾਨੂੰ ਉਸ ਸਿਸਟਮ ਤੋਂ ਘਬਰਾਉਣ ਦੀ ਜ਼ਰੂਰਤ ਕੋਈ ਹਲੇ ਫਿਲਹਾਲ ਨਹੀਂ ਹੈ, ਠੀਕ ਹੈ ਜੀ। ਤੇ ਪਾਣੀ ਕਣਕ ਨੂੰ ਲਾਉਣਾ ਹੈ, ਲਗਾ ਸਕਦੇ ਹੋ, ਸਪਰੇਅ ਵਗੈਰਾ ਕਰਨੀ ਹੋ, ਕਿਸੇ ਤਰੀਕੇ ਦੀ ਖਾਦ ਸਿੱਟਣੀ ਹੈ, ਕਰ ਸਕਦੇ ਹੋ। ਪਰ ਜਿਹੜਾ 22 ਤਰੀਕ ਤੋਂ ਬਾਅਦ ਵਾਲਾ ਸਿਸਟਮ ਹੈ, ਉਹ ਥੋੜ੍ਹਾ ਜਿਹਾ ਭਾਰਾ ਹੈ, ਉਹਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਚੁਕੰਨੇ ਰਹੋ। ਸਾਡੇ ਪੇਜ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਆਉਂਦੀ ਵੀਡੀਓ 'ਚ ਦੇ ਦੇਵਾਂਗੇ। ਫਿਲਹਾਲ ਤੱਕ ਜਾਣਕਾਰੀ ਇੰਨੀ ਹੈ। ਧੰਨਵਾਦ ਜੀ।